ਅੱਜ ਸਾਡੇ ਸੰਦੇਸ਼ ਦਾ ਵਿਸ਼ਾ ਹੈ ਮਹਿਮਾ ਵਿੱਚ ਵਾਪਸ ਆਉਣਾ। ਅਸੀਂ ਪ੍ਰੇਰਿਤ ਪੌਲੁਸ ਦੇ ਉਸ ਵਚਨ ਉੱਤੇ ਮਨਨ ਕਰ ਰਹੇ ਹਾਂ ਜੋ ਉਸ ਨੇ ਆਪਣੇ ਜੀਵਨ ਵਿੱਚ ਸਹੇ ਹੋਏ ਅਨੇਕਾਂ ਕਲੇਸ਼ਾਂ ਦੇ ਸੰਬੰਧ ਵਿੱਚ ਕਿਹਾ। ਉਸ ਨੇ ਲਿਖਿਆ, ਕਿਉਂਕਿ ਸਾਡੇ ਵਰਤਮਾਨ ਕਲੇਸ਼ ਬਹੁਤ ਹੀ ਹਲਕੇ ਹਨ ਅਤੇ ਥੋੜ੍ਹੇ ਸਮੇਂ ਲਈ ਹਨ, ਪਰ ਉਹ ਸਾਡੇ ਲਈ ਸਦਾ ਰਹਿਣ ਵਾਲੀ ਬਹੁਤ ਹੀ ਭਾਰੀ ਮਹਿਮਾ ਪੈਦਾ ਕਰਦੇ ਹਨ, ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀਓ ਅਧਿਆਇ ਚਾਰ ਆਇਤ ਸਤਾਰਾਂ ਵਿੱਚ ਪੜ੍ਹਦੇ ਹਾਂ। ਅਸੀਂ ਇਹ ਗੱਲ ਸਪਸ਼ਟ ਕੀਤੀ ਹੈ ਕਿ ਪੌਲੁਸ ਆਪਣੀਆਂ ਮੁਸ਼ਕਲਾਂ ਨੂੰ ਪਲ ਭਰ ਦੀਆਂ ਅਤੇ ਹਲਕੀਆਂ ਇਸ ਲਈ ਕਹਿ ਸਕਿਆ ਕਿਉਂਕਿ ਉਸ ਕੋਲ ਅਨੰਤ ਦ੍ਰਿਸ਼ਟੀਕੋਣ ਸੀ। ਉਹ ਜਾਣਦਾ ਸੀ ਕਿ ਜੀਵਨ ਸਿਰਫ ਇਸੇ ਜੀਵਨ ਤੱਕ ਸੀਮਤ ਨਹੀਂ ਹੈ ਅਤੇ ਜੋ ਲੋਕ ਪ੍ਰਭੂ ਨੂੰ ਜਾਣਦੇ ਹਨ ਉਹਨਾਂ ਲਈ ਅੱਗੇ ਇੱਕ ਐਸੀ ਮਹਿਮਾ ਆਉਣ ਵਾਲੀ ਹੈ ਜੋ ਅੱਜ ਸਾਨੂੰ ਸਹਿਣੀਆਂ ਪੈਂਦੀਆਂ ਹਰ ਇੱਕ ਮੁਸ਼ਕਲ ਤੋਂ ਕਿਤੇ ਵੱਧ ਕੇ ਹੋਵੇਗੀ। ਪੌਲੁਸ ਲਈ ਅੱਗੇ ਆਉਣ ਵਾਲੀਆਂ ਗੱਲਾਂ ਨੂੰ ਜਾਣਨਾ ਉਸ ਦੇ ਬਹੁਤ ਹੀ ਕਠਿਨ ਜੀਵਨ ਦੇ ਭਾਰ ਨੂੰ ਹਲਕਾ ਕਰ ਦਿੰਦਾ ਸੀ ਅਤੇ ਉਸ ਨੂੰ ਆਸ ਅਤੇ ਸ਼ਾਂਤੀ ਪ੍ਰਦਾਨ ਕਰਦਾ ਸੀ। ਉਸ ਨੇ ਇਹ ਵੀ ਲਿਖਿਆ, ਕਿਉਂਕਿ ਮੈਂ ਮੰਨਦਾ ਹਾਂ ਕਿ ਇਸ ਸਮੇਂ ਦੇ ਦੁੱਖ ਉਸ ਮਹਿਮਾ ਦੇ ਸਾਹਮਣੇ ਕੁਝ ਵੀ ਨਹੀਂ ਹਨ ਜੋ ਸਾਡੇ ਵਿੱਚ ਪ੍ਰਗਟ ਹੋਣ ਵਾਲੀ ਹੈ। ਅਸੀਂ ਜਿਸ ਤਰ੍ਹਾਂ ਰੋਮੀਓ ਅਧਿਆਇ ਅੱਠ ਆਇਤ ਅਠਾਰਾਂ ਵਿੱਚ ਇਸ ਨੂੰ ਪੜ੍ਹਦੇ ਹਾਂ। ਇਸ ਅਧਿਐਨ ਦੇ ਇਸ ਭਾਗ ਵਿੱਚ ਅਸੀਂ ਇਹ ਸਮਝਣ ਲਈ ਸਮਾਂ ਲੈ ਰਹੇ ਹਾਂ ਕਿ ਪੌਲੁਸ ਉਸ ਮਹਿਮਾ ਨਾਲ ਕੀ ਅਰਥ ਲੈਂਦਾ ਸੀ ਜਿਸ ਦੀ ਉਹ ਉਡੀਕ ਕਰ ਰਿਹਾ ਸੀ। ਉਹ ਮਹਿਮਾ ਜਿਸ ਦਾ ਉਹ ਆਪਣੇ ਲਈ ਅਤੇ ਹੋਰਾਂ ਲਈ ਹੌਸਲੇ ਅਤੇ ਪ੍ਰੋਤਸਾਹਨ ਵਜੋਂ ਵਾਰ-ਵਾਰ ਜ਼ਿਕਰ ਕਰਦਾ ਸੀ। ਪੌਲੁਸ ਜਿਸ ਮਹਿਮਾ ਦੀ ਉਡੀਕ ਕਰ ਰਿਹਾ ਸੀ, ਉਸ ਬਾਰੇ ਅੱਗੇ ਵਧਣ ਤੋਂ ਪਹਿਲਾਂ ਸਾਨੂੰ ਫਿਰ ਤੋਂ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ ਨੂੰ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਅਸੀਂ ਇੱਥੇ ਕਿਉਂ ਹਾਂ ਅਤੇ ਇਹ ਜੀਵਨ ਅਸਲ ਵਿੱਚ ਕਿਸ ਬਾਰੇ ਵਿੱਚ ਹੈ। ਇਸ ਵੱਡੀ ਯੋਜਨਾ ਨੂੰ ਜਾਣਨਾ ਹੀ ਉਹ ਕਾਰਨ ਸੀ ਜਿਸ ਨੇ ਪੌਲੁਸ ਨੂੰ ਅਨੰਤ ਦ੍ਰਿਸ਼ਟੀਕੋਣ ਦਿੱਤਾ। ਇਹ ਉਹ ਵੱਡੀ ਯੋਜਨਾ ਪਰਮੇਸ਼ਵਰ ਇੱਕ ਯੋਜਨਾ ਨੂੰ ਪੂਰਾ ਕਰ ਰਿਹਾ ਹੈ ਜੋ ਅਨੰਤ ਭੂਤਕਾਲ ਵਿੱਚ ਸ਼ੁਰੂ ਹੋਈ ਅਤੇ ਆਉਣ ਵਾਲੇ ਜੀਵਨ ਵਿੱਚ ਪੂਰੀ ਹੋਵੇਗੀ। ਇਹ ਉਸ ਦੀ ਇੱਕ ਪਰਿਵਾਰ ਦੀ ਯੋਜਨਾ ਹੈ ਜਿਸ ਵਿੱਚ ਪੁੱਤਰ ਅਤੇ ਧੀਆਂ ਹੋਣ ਜੋ ਉਸ ਨਾਲ ਪਿਆਰ ਭਰੇ ਸੰਬੰਧ ਵਿੱਚ ਸਦਾ ਸਦਾ ਲਈ ਰਹਿਣ। ਇਹ ਯੋਜਨਾ ਹਰ ਇੱਕ ਮਨੁੱਖ ਨੂੰ ਪ੍ਰਭਾਵਿਤ ਕਰਦੀ ਹੈ, ਆਦਮ ਅਤੇ ਹਵਾ ਤੋਂ ਲੈ ਕੇ ਅੱਜ ਤੱਕ। ਪਰਮੇਸ਼ਵਰ ਨੇ ਮਨੁੱਖ ਨੂੰ ਇਸ ਲਈ ਰਚਿਆ ਕਿ ਉਹ ਵਿਸ਼ਵਾਸ ਦੇ ਰਾਹੀਂ ਉਸ ਦੇ ਪੁੱਤਰ ਅਤੇ ਧੀਆਂ ਬਣਨ ਅਤੇ ਉਸ ਨੇ ਧਰਤੀ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਇੱਕ ਘਰ ਵਜੋਂ ਬਣਾਇਆ ਸੀ। ਜਿਸ ਤਰ੍ਹਾਂ ਅਸੀਂ ਅਫਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ ਵਿੱਚ ਪੜ੍ਹਦੇ ਹਾਂ, ਕਹਿੰਦਾ ਹੈ, ਸੰਸਾਰ ਦੀ ਉਤਪਤੀ ਤੋਂ ਪਹਿਲਾਂ ਹੀ ਉਸ ਨੇ ਸਾਨੂੰ ਮਸੀਹ ਵਿੱਚ ਚੁਣ ਲਿਆ ਤਾਂ ਜੋ ਅਸੀਂ ਉਸ ਦੇ ਸਾਹਮਣੇ ਪਿਆਰ ਵਿੱਚ ਪਵਿੱਤਰ ਅਤੇ ਨਿਰਦੋਸ਼ ਹੋਈਏ। ਉਸ ਨੇ ਆਪਣੀ ਇੱਛਾ ਦੀ ਭਲਾਈ ਅਨੁਸਾਰ ਪਹਿਲਾਂ ਤੋਂ ਠਹਿਰਾਇਆ ਕਿ ਯੀਸ਼ੂ ਮਸੀਹ ਦੇ ਦੁਆਰਾ ਸਾਨੂੰ ਆਪਣੇ ਪੁੱਤਰਪਨ ਵਿੱਚ ਅਪਣਾਵੇ ਅਤੇ ਇਸ ਨਾਲ ਉਸ ਨੂੰ ਵੱਡਾ ਆਨੰਦ ਹੋਇਆ।
ਪਰੰਤੂ ਪਰਿਵਾਰ ਅਤੇ ਪਰਿਵਾਰ ਦਾ ਇਹ ਘਰ ਦੋਵੇਂ ਹੀ ਪਾਪ ਦੇ ਕਾਰਨ ਤਬਾਹ ਹੋ ਗਏ ਹਨ, ਜਿਸ ਦੀ ਸ਼ੁਰੂਆਤ ਆਦਮ ਤੋਂ ਹੋਈ। ਮਨੁੱਖਤਾ ਦੇ ਸਿਰੇ ਅਤੇ ਧਰਤੀ ਦੇ ਪਹਿਲੇ ਭੰਡਾਰੀ ਵਜੋਂ ਆਦਮ ਦੀ ਅਣਆਗਿਆਕਾਰਤਾ ਨੇ ਨਾ ਕੇਵਲ ਉਸ ਵਿੱਚ ਵਸਦੀ ਸਾਰੀ ਮਨੁੱਖਤਾ ਨੂੰ ਪਰ ਖੁਦ ਧਰਤੀ ਨੂੰ ਵੀ ਪ੍ਰਭਾਵਿਤ ਕੀਤਾ। ਸਭ ਕੁਝ ਭ੍ਰਸ਼ਟਤਾ ਅਤੇ ਮੌਤ ਦੇ ਸ਼ਰਾਪ ਨਾਲ ਭਰ ਗਿਆ। ਰੋਮੀਓ ਅਧਿਆਇ ਪੰਜ ਆਇਤ ਬਾਰਾਂ ਕਹਿੰਦਾ ਹੈ, ਇਸ ਲਈ ਜਿਵੇਂ ਇੱਕ ਮਨੁੱਖ ਦੇ ਦੁਆਰਾ ਪਾਪ ਸੰਸਾਰ ਵਿੱਚ ਆਇਆ ਅਤੇ ਪਾਪ ਦੇ ਦੁਆਰਾ ਮੌਤ ਆਈ, ਅਤੇ ਇਸੇ ਤਰ੍ਹਾਂ ਮੌਤ ਸਭ ਮਨੁੱਖਾਂ ਵਿੱਚ ਫੈਲ ਗਈ, ਕਿਉਂਕਿ ਸਭ ਨੇ ਪਾਪ ਕੀਤਾ। ਆਦਮ ਦੇ ਪਾਪ ਦੇ ਕਾਰਨ ਸਭ ਮਨੁੱਖ ਸਵਾਰਥ ਵੱਲ ਝੁਕਾਅ ਵਾਲੇ ਸੁਭਾਅ ਨਾਲ ਜਨਮ ਲੈਂਦੇ ਹਨ ਅਤੇ ਸਭ ਲੋਕ ਪਾਪ ਦੇ ਰਾਹੀਂ ਪਰਮੇਸ਼ਵਰ ਤੋਂ ਅਲੱਗ ਹੋਣ ਦੀ ਚੋਣ ਕਰਦੇ ਹਨ, ਜੋ ਉਹਨਾਂ ਨੂੰ ਪਰਮੇਸ਼ਵਰ ਦੇ ਪਰਿਵਾਰ ਲਈ ਅਯੋਗ ਠਹਿਰਾ ਦਿੰਦੀ ਹੈ। ਇਸ ਤੋਂ ਇਲਾਵਾ ਸੰਸਾਰ ਆਪਣੀ ਵਰਤਮਾਨ ਹਾਲਤ ਵਿੱਚ ਦੁੱਖ, ਪੀੜਾ, ਹਾਨੀ ਅਤੇ ਮੌਤ ਨਾਲ ਭਰਿਆ ਹੋਇਆ ਉਹੋ ਜਿਹਾ ਨਹੀਂ ਹੈ ਜਿਹੋ ਜਿਹਾ ਪਰਮੇਸ਼ਵਰ ਨੇ ਇਸ ਨੂੰ ਬਣਾਇਆ ਸੀ ਜਾਂ ਜਿਹੋ ਜਿਹਾ ਉਸ ਦਾ ਉਦੇਸ਼ ਸੀ, ਜਿਸ ਤਰ੍ਹਾਂ ਅਸੀਂ ਪਹਿਲਾ ਕੁਰਿੰਥੀਓ ਅਧਿਆਇ ਸੱਤ ਆਇਤ ਇਕੱਤੀ ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਇਹ ਸਭ ਕੁਝ ਮਨੁੱਖਤਾ ਦੀ ਸਿਰਜਣ ਤੋਂ ਪਹਿਲਾਂ ਹੀ ਜਾਣਦਾ ਸੀ ਅਤੇ ਉਸ ਦੇ ਮਨ ਵਿੱਚ ਪਹਿਲੇ ਤੋਂ ਹੀ ਇੱਕ ਯੋਜਨਾ ਸੀ ਉਸ ਨੁਕਸਾਨ ਨੂੰ ਠੀਕ ਕਰਨ ਦੀ ਅਤੇ ਯੀਸ਼ੂ ਦੇ ਦੁਆਰਾ ਆਪਣੇ ਪਰਿਵਾਰ ਅਤੇ ਪਰਿਵਾਰ ਦੇ ਘਰ ਨੂੰ ਮੁੜ ਪ੍ਰਾਪਤ ਕਰਨ ਦੀ, ਜਿਸ ਨੂੰ ਛੁਟਕਾਰਾ ਜਾਂ ਉੱਧਾਰ ਕਿਹਾ ਜਾਂਦਾ ਹੈ। ਯੀਸ਼ੂ ਪਹਿਲੀ ਵਾਰ ਧਰਤੀ ਉੱਤੇ ਇਸ ਲਈ ਆਏ ਕਿ ਉਹ ਪਾਪ ਦੇ ਲਈ ਆਪਣੇ ਆਪ ਨੂੰ ਬਲੀਦਾਨ ਵਜੋਂ ਅਰਪਣ ਕਰਨ ਅਤੇ ਪਾਪੀ ਮਨੁੱਖ ਲਈ ਰਾਹ ਖੋਲ੍ਹ ਦੇਣ ਕਿ ਉਹ ਉਸ ਉੱਤੇ ਵਿਸ਼ਵਾਸ ਦੇ ਰਾਹੀਂ ਮੁੜ ਪਰਮੇਸ਼ਵਰ ਦੇ ਪਰਿਵਾਰ ਵਿੱਚ ਬਹਾਲ ਹੋ ਸਕਣ, ਜਿਸ ਤਰ੍ਹਾਂ ਅਸੀਂ ਪਹਿਲਾ ਪਤਰਸ ਅਧਿਆਇ ਤਿੰਨ ਆਇਤ ਅਠਾਰਾਂ ਵਿੱਚ ਪੜ੍ਹਦੇ ਹਾਂ। ਯੀਸ਼ੂ ਫਿਰ ਤੋਂ ਆਉਣਗੇ, ਇਸ ਵਾਰ ਧਰਤੀ ਨੂੰ ਹਰ ਕਿਸਮ ਦੇ ਪਾਪ, ਭ੍ਰਸ਼ਟਤਾ ਅਤੇ ਮੌਤ ਤੋਂ ਸ਼ੁੱਧ ਕਰਨ ਲਈ ਅਤੇ ਇਸ ਨੂੰ ਪਰਮੇਸ਼ਵਰ ਅਤੇ ਉਸ ਦੇ ਪਰਿਵਾਰ ਲਈ ਇੱਕ ਯੋਗ ਸਦਾ ਸਦਾ ਦਾ ਘਰ ਬਣਾਉਣ ਦੇ ਲਈ। ਬਾਈਬਲ ਇਸ ਨੂੰ ਨਵੇਂ ਆਕਾਸ਼ ਅਤੇ ਨਵੀਂ ਧਰਤੀ ਕਹਿੰਦੀ ਹੈ। ਸਵਰਗ ਅਤੇ ਧਰਤੀ ਇੱਕ ਹੋ ਜਾਣਗੇ ਅਤੇ ਪਰਮੇਸ਼ਵਰ ਅਤੇ ਉਸ ਦੇ ਛੁਟਕਾਰਾ ਪਾਏ ਹੋਏ ਪੁੱਤਰ ਧੀਆਂ ਦਾ ਪਰਿਵਾਰ ਇੱਥੇ ਹੀ ਸਦਾ ਲਈ ਵਸੇਗਾ, ਜਿਵੇਂ ਅਸੀਂ ਪੜ੍ਹਦੇ ਹਾਂ ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕੀ ਅਤੇ ਬਾਈ ਵਿੱਚ। ਇਹੀ ਹੈ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ। ਹੁਣ ਆਓ ਅੱਗੇ ਆਉਣ ਵਾਲੀ ਉਸ ਮਹਿਮਾ ਬਾਰੇ ਹੋਰ ਵੱਧ ਕਰ ਗੱਲ ਕਰੀਏ। ਬਾਈਬਲ ਵਿੱਚ ਮਹਿਮਾ ਸ਼ਬਦ ਲਈ ਕਈ ਤਰੀਕਿਆਂ ਨਾਲ ਵਰਤਿਆ ਗਿਆ ਹੈ। ਅਸੀਂ ਇਸ ਦੇ ਦੋ ਪੱਖਾਂ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ, ਇੱਕ ਉਹ ਮਹਿਮਾ ਜੋ ਪਰਮੇਸ਼ਵਰ ਨਾਲ ਸੰਬੰਧਿਤ ਹੈ ਅਤੇ ਦੂਜੀ ਉਹ ਮਹਿਮਾ ਜੋ ਉਸ ਉੱਧਾਰ ਛੁਟਕਾਰੇ ਨਾਲ ਜੁੜੀ ਹੋਈ ਹੈ ਜੋ ਪਰਮੇਸ਼ਵਰ ਸਾਡੇ ਲਈ ਪ੍ਰਦਾਨ ਕਰਦਾ ਹੈ। ਮਹਿਮਾ ਆਪਣੇ ਆਪ ਵਿੱਚ ਪਰਮੇਸ਼ਵਰ ਦਾ ਸਰੂਪ ਹੈ, ਕਿਉਂਕਿ ਪਰਮੇਸ਼ਵਰ ਆਪਣੇ ਸੁਭਾਅ ਤੋਂ ਹੀ ਮਹਿਮਾਮਈ ਹੈ ਅਤੇ ਮਹਿਮਾਮਈ ਹੋਣ ਦਾ ਅਰਥ ਹੈ ਮਹਿਮਾ ਨਾਲ ਭਰਪੂਰ ਹੋਣਾ, ਵੈਭਵ, ਤੇਜ, ਮਹਾਨਤਾ ਅਤੇ ਮਹਿਮਾ ਦੇ ਯੋਗ ਹੋਣਾ, ਸਤਿਕਾਰ, ਆਦਰ ਅਤੇ ਸਨਮਾਨ ਦੇ ਯੋਗ ਹੋਣਾ। ਸਰਵਸ਼ਕਤੀਮਾਨ ਪਰਮੇਸ਼ਵਰ ਇੱਕ ਮਹਿਮਾਮਈ ਅਸਤਿਤਵ ਹੈ ਜੋ ਮਹਿਮਾਮਈ ਕਰਤੱਵ ਕਰਦਾ ਹੈ। ਉਹ ਹਰ ਕਿਸਮ ਦੇ ਆਦਰ ਅਤੇ ਸਤਿਕਾਰ ਦੇ ਯੋਗ ਹੈ, ਹਰ ਸਨਮਾਨ ਦੇ ਯੋਗ ਹੈ, ਕਿਉਂਕਿ ਉਹ ਕੌਣ ਹੈ ਅਤੇ ਉਹ ਕੀ ਕਰਦਾ ਹੈ।
ਪਰਮੇਸ਼ਵਰ ਬਾਰੇ ਇਹਨਾਂ ਸੱਚਾਈਆਂ ਉੱਤੇ ਧਿਆਨ ਕਰੋ। ਪਰਮੇਸ਼ਵਰ ਅਤਿਸ਼ੈ ਹੈ। ਅਤਿਸ਼ੈ ਦਾ ਅਰਥ ਹੈ ਸਭ ਤੋਂ ਉੱਚਾ ਅਤੇ ਸਭ ਤੋਂ ਪਰੇ। ਪਰਮੇਸ਼ਵਰ ਭੌਤਿਕ ਬ੍ਰਹਿਮੰਡ ਅਤੇ ਭੌਤਿਕ ਅਸਤਿਤਵ ਤੋਂ ਪਰੇ ਹੈ। ਪਰਮੇਸ਼ਵਰ ਸਾਡੇ ਸਭ ਤੋਂ ਪੂਰੀ ਤਰ੍ਹਾਂ ਵੱਖਰਾ ਹੈ। ਪਰਮੇਸ਼ਵਰ ਅਨੰਤ ਹੈ, ਅਰਥਾਤ ਕਿਸੇ ਵੀ ਕਿਸਮ ਦੀ ਸੀਮਾ ਤੋਂ ਰਹਿਤ, ਅੰਤਹੀਨ, ਸਨਾਤਨ, ਜਿਸ ਦਾ ਕੋਈ ਆਰੰਭ ਹੈ ਅਤੇ ਨਾ ਕੋਈ ਅੰਤ। ਉਹ ਸਭ ਚੀਜ਼ਾਂ ਦਾ ਸਿਰਜਣਹਾਰ ਅਤੇ ਪਾਲਣਹਾਰ ਹੈ। ਪਰਮੇਸ਼ਵਰ ਸਰਬ ਹੈ, ਸਰਵਸ਼ਕਤੀਮਾਨ, ਸਭ ਕੁਝ ਕਰਨ ਦੇ ਯੋਗ ਹੈ, ਸਰਬ ਗਿਆਨੀ, ਸਭ ਕੁਝ ਜਾਣਨ ਵਾਲਾ ਅਤੇ ਸਰਵ ਵਿਆਪੀ, ਇੱਕ ਹੀ ਸਮੇਂ ਹਰ ਥਾਂ ਮੌਜੂਦ। ਜਿਵੇਂ ਅਸੀਂ ਪੜ੍ਹਦੇ ਹਾਂ ਜ਼ਬੂਰ ਵੀਹ ਆਇਤ ਦੋ, ਜ਼ਬੂਰ ਇੱਕ ਸੌ ਤੇਰਾਂ ਆਇਤ ਚਾਰ ਅਤੇ ਛੇ ਵਿੱਚ, ਯਿਰਮੀਯਾਹ ਅਧਿਆਇ ਤੇਈ ਆਇਤ ਤੇਈ ਅਤੇ ਚੌਵੀ ਵਿੱਚ, ਯਿਰਮੀਯਾਹ ਅਧਿਆਇ ਬੱਤੀ ਆਇਤ ਸਤਾਰਾਂ ਅਤੇ ਅਠਾਰਾਂ ਵਿੱਚ। ਜੇ ਪਰਮੇਸ਼ਵਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਚੋਣ ਨਾ ਕਰਦਾ ਤਾਂ ਅਸੀਂ ਕਦੇ ਵੀ ਉਸ ਨੂੰ ਜਾਣ ਨਹੀਂ ਸਕਦੇ ਸੀ। ਪਰੰਤੂ ਇਹ ਮਹਿਮਾਮਈ ਪਰਮੇਸ਼ਵਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਚੋਣ ਕਰਦਾ ਹੈ। ਉਹ ਚਾਹੁੰਦਾ ਹੈ ਕਿ ਜਿਨ੍ਹਾਂ ਨੂੰ ਉਸ ਨੇ ਰਚਿਆ ਹੈ ਉਹ ਉਸ ਨੂੰ ਜਾਣਨ, ਉਸ ਨਾਲ ਸੰਬੰਧ ਰੱਖਣ ਅਤੇ ਉਸ ਨਾਲ ਜੀਵਨ ਦੀ ਸਾਂਝ ਵਿੱਚ ਰਹਿਣ। ਪਰਮੇਸ਼ਵਰ ਆਪਣੇ ਹੀ ਗੁਣਾਂ ਦੀ ਉੱਤਮਤਾ ਨੂੰ ਵੇਖਦਾ ਹੈ ਅਤੇ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ, ਅਰਥਾਤ ਆਪਣੀ ਮਹਿਮਾ ਨੂੰ, ਤਾਂ ਜੋ ਅਸੀਂ ਉਸ ਦੀ ਮਹਿਮਾ ਕਰੀਏ, ਅਰਥਾਤ ਉਸ ਦਾ ਆਦਰ ਕਰੀਏ ਅਤੇ ਉਸ ਨੂੰ ਮਾਣੀਏ, ਉਸ ਨੂੰ ਮਾਣ ਦਈਏ। ਪਰਮੇਸ਼ਵਰ ਕੋਈ ਆਤਮਮੁਗਧ ਅਸਤਿਤਵ ਨਹੀਂ ਹੈ ਜੋ ਉਪਾਸਨਾ ਅਤੇ ਸਤਿਕਾਰ ਦੀ ਮੰਗ ਕਰਦਾ ਹੋਵੇ, ਭਾਵੇਂ ਕਿ ਉਹ ਹਰ ਕਿਸਮ ਦੀ ਸਤੁਤੀ, ਆਦਰ ਅਤੇ ਮਹਿਮਾ ਦੇ ਪੂਰੀ ਤਰ੍ਹਾਂ ਯੋਗ ਹੈ, ਤਾਂ ਵੀ ਉਸ ਨੂੰ ਸਾਡੀ ਪ੍ਰਸ਼ੰਸਾ ਦੀ ਕੋਈ ਲੋੜ ਨਹੀਂ ਹੈ। ਉਹ ਅਨਾਦਿ ਕਾਲ ਤੋਂ ਸਾਡੀ ਸਥਿਤੀ ਤੋਂ ਬਿਨਾਂ ਹੀ ਮੌਜੂਦ ਹੈ। ਉਹ ਆਪਣੇ ਆਪ ਨੂੰ ਸਾਡੇ ਭਲੇ ਲਈ ਪ੍ਰਗਟ ਕਰਦਾ ਹੈ। ਇਹ ਜਾਣਨਾ ਕਿ ਉਹ ਕੌਣ ਹੈ ਅਤੇ ਕਿਹੋ ਜਿਹਾ ਹੈ ਸਾਡੇ ਅੰਦਰ ਉਸ ਪ੍ਰਤੀ ਇੱਕ ਉੱਚਾ ਦ੍ਰਿਸ਼ਟੀਕੋਣ ਪੈਦਾ ਕਰਦਾ ਹੈ, ਜੋ ਸਾਡੇ ਵਿਸ਼ਵਾਸ, ਭਰੋਸੇ ਅਤੇ ਉਸ ਉੱਤੇ ਨਿਹਚਾ ਨੂੰ ਵਧਾਉਂਦਾ ਹੈ। ਪਰਮੇਸ਼ਰ ਨੇ ਮਨੁੱਖ ਨੂੰ ਮਹਿਮਾ ਦੇ ਇੱਕ ਪਦ ਦੇ ਲਈ ਰਚਿਆ ਤਾਂ ਜੋ ਉਹ ਵਿਸ਼ਵਾਸ ਅਤੇ ਉਸ ਉੱਤੇ ਨਿਰਭਰਤਾ ਦੇ ਰਾਹੀਂ ਉਸ ਦੇ ਪੁੱਤਰ ਅਤੇ ਧੀਆਂ ਬਣਨ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਉਸ ਨੇ ਸਾਨੂੰ ਇਸ ਯੋਗਤਾ ਨਾਲ ਰਚਿਆ ਕਿ ਅਸੀਂ ਉਸ ਦੇ ਆਤਮਾ ਅਤੇ ਉਸ ਦੇ ਜੀਵਨ ਨੂੰ ਆਪਣੇ ਅੰਦਰ ਸਵੀਕਾਰ ਕਰ ਸਕੀਏ ਅਤੇ ਫਿਰ ਆਪਣੇ ਜੀਵਨ ਦੇ ਢੰਗ ਦੇ ਰਾਹੀਂ ਉਸ ਦੀ ਮਹਿਮਾ ਨੂੰ ਪ੍ਰਤੀਬਿੰਬਿਤ ਕਰੀਏ। ਪਾਪ ਦੇ ਕਾਰਨ ਅਸੀਂ ਉਸ ਉਦੇਸ਼ ਅਤੇ ਉਸ ਪਦ ਤੋਂ ਡਿੱਗ ਗਏ ਜਿਸ ਲਈ ਪਰਮੇਸ਼ਰ ਨੇ ਸਾਨੂੰ ਰਚਿਆ ਸੀ। ਯੀਸ਼ੂ ਪਾਪ ਲਈ ਮਰਨ ਆਏ ਤਾਂ ਜੋ ਸਾਨੂੰ ਮੁੜ ਉਸ ਮਹਿਮਾ ਦੇ ਪਦ ਵਿੱਚ ਬਹਾਲ ਕੀਤਾ ਜਾ ਸਕੇ, ਜਿਵੇਂ ਅਸੀਂ ਪੜ੍ਹਦੇ ਹਾਂ ਰੋਮੀਓ ਅਧਿਆਇ ਤਿੰਨ ਆਇਤ ਤੇਈ ਵਿੱਚ, ਪਹਿਲਾ ਕੁਰਿੰਥੀਓ ਅਧਿਆਇ ਦੋ ਆਇਤ ਸੱਤ ਤੋਂ ਲੈ ਕੇ ਅੱਠ ਵਿੱਚ, ਇਬਰਾਨੀਓ ਅਧਿਆਇ ਦੋ ਆਇਤ ਨੌ ਤੋਂ ਲੈ ਕੇ ਦਸ ਤੱਕ ਅਸੀਂ ਪੜ੍ਹ ਸਕਦੇ ਹਾਂ।
ਯੀਸ਼ੂ ਆਪਣੀ ਮਨੁੱਖਤਾ ਵਿੱਚ ਪਰਮੇਸ਼ਵਰ ਦੇ ਪਰਿਵਾਰ ਲਈ ਆਦਰਸ਼ ਅਤੇ ਇੱਕ ਨਮੂਨਾ ਹੈ। ਪਰਮੇਸ਼ਵਰ ਅਜਿਹੇ ਪੁੱਤਰ ਅਤੇ ਧੀਆਂ ਚਾਹੁੰਦਾ ਹੈ ਜੋ ਸੁਭਾਅ ਅਤੇ ਆਚਰਣ ਵਿੱਚ ਯੀਸ਼ੂ ਦੇ ਜਿਹੇ ਹੋਣ। ਅਜਿਹੇ ਪੁੱਤਰ ਅਤੇ ਧੀਆਂ ਜੋ ਉਸ ਦੇ ਸਰੂਪ ਵਿੱਚ ਢਲੇ ਹੋਏ ਹੋਣ, ਜੋ ਪਰਿਵਾਰ ਦੀ ਸਮਾਨਤਾ ਧਾਰਨ ਕਰਨ ਵਾਲੇ ਹੋਣ, ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ ਅੱਠ ਆਇਤ ਉਨੱਤੀ ਵਿੱਚ ਪੜ੍ਹਦੇ ਹਾਂ। ਜਦੋਂ ਅਸੀਂ ਯੀਸ਼ੂ ਨੂੰ ਉਧਾਰਕ ਅਤੇ ਪ੍ਰਭੂ ਵਜੋਂ ਸਵੀਕਾਰ ਕਰਦੇ ਹਾਂ ਤਾਂ ਪਰਮੇਸ਼ਵਰ ਸਾਨੂੰ ਧਰਮੀ ਠਹਿਰਾਉਂਦਾ ਹੈ, ਅਰਥਾਤ ਇਹ ਘੋਸ਼ਣਾ ਕਰਦਾ ਹੈ ਕਿ ਅਸੀਂ ਹੁਣ ਪਾਪ ਦੇ ਦੋਸ਼ੀ ਨਹੀਂ ਹਾਂ। ਉਹ ਆਪਣੇ ਆਤਮਾ ਦੇ ਰਾਹੀਂ ਸਾਡੇ ਅੰਦਰ ਵਾਸ ਕਰਦਾ ਹੈ ਅਤੇ ਮਹਿਮਾ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਦਾ ਹੈ, ਅਰਥਾਤ ਸਾਨੂੰ ਮੁੜ ਮਹਿਮਾ ਵਿੱਚ ਬਹਾਲ ਕਰਨ ਦਾ ਕਾਰਜ। ਰੋਮੀਓ ਅਧਿਆਇ ਅੱਠ ਆਇਤ ਤੀਹ ਕਹਿੰਦਾ ਹੈ, ਅਤੇ ਜਿਨ੍ਹਾਂ ਨੇ ਉਸ ਤੋਂ ਜਿਨ੍ਹਾਂ ਨੂੰ ਉਸਨੇ ਪਹਿਲਾਂ ਤੋਂ ਠਹਿਰਾਇਆ, ਉਹਨਾਂ ਨੂੰ ਬੁਲਾਇਆ ਵੀ, ਅਤੇ ਜਿਨ੍ਹਾਂ ਨੂੰ ਬੁਲਾਇਆ, ਉਹਨਾਂ ਨੂੰ ਧਰਮੀ ਠਹਿਰਾਇਆ, ਅਤੇ ਜਿਨ੍ਹਾਂ ਨੂੰ ਧਰਮੀ ਠਹਿਰਾਇਆ, ਉਹਨਾਂ ਨੂੰ ਮਹਿਮਾ ਵੀ ਦਿੱਤੀ। ਮਹਿਮਾਕ੍ਰਿਤ ਹੋਣ ਦਾ ਅਰਥ ਹੈ ਸਾਡੇ ਸਿਰਜੇ ਹੋਏ ਉਦੇਸ਼ ਵਿੱਚ ਮੁੜ ਬਹਾਲ ਹੋ ਜਾਣਾ, ਅਰਥਾਤ ਅਜਿਹੇ ਪੁੱਤਰ ਅਤੇ ਧੀਆਂ ਬਣਨਾ ਜੋ ਪਰਮੇਸ਼ਵਰ ਦੀ ਮਹਿਮਾ ਕਰਨ, ਅਜਿਹੇ ਪੁੱਤਰ ਅਤੇ ਧੀਆਂ ਜੋ ਸੁਭਾਅ ਅਤੇ ਆਚਰਣ ਵਿੱਚ ਯੀਸ਼ੂ ਦੇ ਸਮਾਨ ਹੋਣ। ਸਾਨੂੰ ਪਰਮੇਸ਼ਵਰ ਦੀ ਮਹਿਮਾ ਲਈ ਰਚਿਆ ਗਿਆ ਹੈ ਤਾਂ ਜੋ ਅਸੀਂ ਆਪਣੀ ਸਤੁਤੀ ਦੇ ਰਾਹੀਂ ਉਸ ਦੀ ਮਹਿਮਾ ਕਰੀਏ ਅਤੇ ਆਪਣੇ ਜੀਵਨ ਦੇ ਢੰਗ ਰਾਹੀਂ ਉਸ ਦੀ ਮਹਿਮਾ ਨੂੰ ਪ੍ਰਤੀਬਿੰਬਿਤ ਕਰੀਏ ਅਤੇ ਪ੍ਰਗਟ ਕਰੀਏ, ਅਰਥਾਤ ਉਸ ਦੀ ਨੈਤਿਕ ਉੱਤਮਤਾ ਨੂੰ ਆਪਣੇ ਜੀਵਨ ਵਿੱਚ ਦਰਸਾਈਏ। ਪਹਿਲਾ ਪਤਰਸ ਅਧਿਆਇ ਦੋ ਆਇਤ ਨੌ ਕਹਿੰਦੀ ਹੈ, ਪਰ ਤੁਸੀਂ ਚੁਣਿਆ ਹੋਇਆ ਵੰਸ਼, ਰਾਜਸੀ ਯਾਜਕ, ਇੱਕ ਪਵਿੱਤਰ ਜਾਤੀ, ਪਰਮੇਸ਼ਵਰ ਦੀ ਆਪਣੀ ਨਿੱਜ ਪ੍ਰਜਾ ਹੋ, ਤਾਂ ਜੋ ਤੁਸੀਂ ਉਸ ਦੇ ਉਹ ਅਦਭੁਤ ਕੰਮ ਪ੍ਰਗਟ ਕਰੋ ਅਤੇ ਉਸ ਦੇ ਗੁਣਾਂ ਅਤੇ ਪੂਰਨਤਾਵਾਂ ਦਾ ਪ੍ਰਚਾਰ ਕਰੋ ਜਿਸ ਨੇ ਤੁਹਾਨੂੰ ਹਨੇਰੇ ਵਿੱਚੋਂ ਕੱਢ ਕੇ ਆਪਣੇ ਅਦਭੁਤ ਪ੍ਰਕਾਸ਼ ਵਿੱਚ ਬੁਲਾਇਆ ਹੈ। ਮਹਿਮਾਕਰਨ ਸੁਭਾਅ ਦੇ ਵਿਕਾਸ ਦੀ ਇੱਕ ਪ੍ਰਕਿਰਿਆ ਹੈ ਜੋ ਇਸੇ ਜੀਵਨ ਵਿੱਚ ਤਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਮਸੀਹ ਦੇ ਸਮਾਨ ਬਣਨ, ਅਰਥਾਤ ਯੀਸ਼ੂ ਦੇ ਹੋਰ ਅਤੇ ਹੋਰ ਸਮਾਨ ਹੋਣ ਦਾ ਯਤਨ ਕਰਦੇ ਹਾਂ। ਮਹਿਮਾਕਰਨ ਉਸ ਵੇਲੇ ਪੂਰਾ ਹੋਵੇਗਾ ਜਦੋਂ ਯੀਸ਼ੂ ਦਾ ਦੂਸਰਾ ਆਗਮਨ ਹੋਵੇਗਾ ਅਤੇ ਮਰੇ ਹੋਏ ਜਿਉਂਦੇ ਕੀਤੇ ਜਾਣਗੇ। ਉਸ ਸਮੇਂ ਸਾਡਾ ਸਰੀਰ ਤੁਰੰਤ ਮਹਿਮਾਕ੍ਰਿਤ ਕੀਤਾ ਜਾਵੇਗਾ, ਅਮਰ ਅਤੇ ਅਵਿਨਾਸ਼ੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਯੀਸ਼ੂ ਦਾ ਪੁਨਰੁੱਥਿਤ ਸਰੀਰ ਹੈ। ਇਹਨਾਂ ਆਇਤਾਂ ਉੱਤੇ ਧਿਆਨ ਦੇਵੋ। ਪਹਿਲਾ ਯੂਹੰਨਾ ਅਧਿਆਇ ਤਿੰਨ ਆਇਤ ਦੋ ਵਿੱਚ ਲਿਖਿਆ ਹੈ, ਹੇ ਪਿਆਰਿਓ, ਅਸੀਂ ਹੁਣ ਪਰਮੇਸ਼ਵਰ ਦੇ ਬੱਚੇ ਹਾਂ ਅਤੇ ਅਜੇ ਤੱਕ ਇਹ ਪ੍ਰਗਟ ਨਹੀਂ ਹੋਇਆ ਕਿ ਅਸ ਅਸੀਂ ਕੀ ਹੋਵਾਂਗੇ, ਪਰ ਅਸੀਂ ਜਾਣਦੇ ਹਾਂ ਕਿ ਜਦੋਂ ਉਹ ਪ੍ਰਗਟ ਹੋਵੇਗਾ ਤਾਂ ਅਸੀਂ ਉਸ ਦੇ ਸਮਾਨ ਹੋਵਾਂਗੇ, ਕਿਉਂਕਿ ਅਸੀਂ ਉਸ ਨੂੰ ਉਹੋ ਜਿਹਾ ਹੀ ਵੇਖਾਂਗੇ ਜਿਹੋ ਜਿਹਾ ਉਹ ਵਾਸਤਵ ਵਿੱਚ ਹੈ।
ਫਿਲਿੱਪੀਆਂ ਅਧਿਆਇ ਤਿੰਨ ਆਇਤ ਵੀਹ ਅਤੇ ਇੱਕੀ ਵਿੱਚ ਲਿਖਿਆ ਹੈ, ਅਸੀਂ ਆਪਣੇ ਉਧਾਰਕ ਯੀਸ਼ੂ ਮਸੀਹ ਦੀ ਉਡੀਕ ਕਰ ਰਹੇ ਹਾਂ ਕਿ ਉਹ ਆਵੇ। ਉਹ ਸਾਡੇ ਇਹਨਾਂ ਕਮਜ਼ੋਰ ਨਾਸ਼ਵਾਨ ਸਰੀਰਾਂ ਨੂੰ ਬਦਲ ਕੇ ਆਪਣੇ ਮਹਿਮਾਮਈ ਸਰੀਰ ਦੇ ਸਮਾਨ ਕਰ ਦੇਵੇਗਾ, ਉਸ ਮਹਾਨ ਸ਼ਕਤੀ ਦੇ ਦੁਆਰਾ ਜਿਸ ਨਾਲ ਉਹ ਸਭ ਕੁਝ ਹਰ ਥਾਂ ਆਪਣੇ ਅਧੀਨ ਕਰ ਸਕਦਾ ਹੈ। ਇੱਥੇ ਇੱਕ ਛੋਟੀ ਪਰੰਤੂ ਬਹੁਤ ਹੀ ਮਹੱਤਵਪੂਰਨ ਪਾਸੇ ਦੀ ਟਿੱਪਣੀ ਹੈ। ਕੁਝ ਲੋਕ ਇਹ ਸਿਖਾਉਂਦੇ ਹਨ ਕਿ ਅਸੀਂ ਇਸੇ ਜੀਵਨ ਵਿੱਚ ਮਹਿਮਾਕ੍ਰਿਤ ਸਰੀਰ ਪ੍ਰਾਪਤ ਕਰ ਸਕਦੇ ਹਾਂ, ਪਰ ਸਰੀਰ ਦਾ ਮਹਿਮਾਕਰਨ ਦੂਜੇ ਆਗਮਨ ਤੋਂ ਪਹਿਲਾਂ ਨਹੀਂ ਹੋਵੇਗਾ। ਅਤੇ ਜਦੋਂ ਮਸੀਹ, ਜੋ ਸਾਡਾ ਅਸਲ ਜੀਵਨ ਹੈ, ਸਾਰੇ ਸੰਸਾਰ ਦੇ ਸਾਹਮਣੇ ਪ੍ਰਗਟ ਹੋਵੇਗਾ, ਤਦ ਤੁਸੀਂ ਵੀ ਉਸ ਦੇ ਨਾਲ ਮਹਿਮਾ ਵਿੱਚ ਪ੍ਰਗਟ ਕੀਤੇ ਜਾਵੋਗੇ, ਜਿਸ ਤਰ੍ਹਾਂ ਕੁਲੁੱਸੀਆਂ ਅਧਿਆਇ ਤਿੰਨ ਆਇਤ ਚਾਰ ਵਿੱਚ ਲਿਖਿਆ ਹੈ। ਇਸ ਕਿਸਮ ਦੀਆਂ ਸਿੱਖਿਆਵਾਂ ਸ਼ਾਇਦ ਪਹਿਲੀ ਨਜ਼ਰ ਵਿੱਚ ਬਹੁਤ ਵਿਵਹਾਰਕ ਨਾ ਲੱਗਣ, ਪਰ ਸਾਨੂੰ ਸਭ ਨੂੰ ਕੁਝ ਮੂਲਭੂਤ ਪ੍ਰਸ਼ਨਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਮੈਂ ਕਿਉਂ ਅਸਤਿਤਵ ਵਿੱਚ ਹਾਂ? ਮੈਂ ਇਸ ਧਰਤੀ ਉੱਤੇ ਕਿਉਂ ਹਾਂ? ਮੇਰੇ ਜੀਵਨ ਦਾ ਉਦੇਸ਼ ਕੀ ਹੈ? ਇਹਨਾਂ ਵਿਚਾਰਾਂ ਉੱਤੇ ਮਨਨ ਕਰੋ। ਸਾਡਾ ਉਦੇਸ਼ ਅਨੰਤ ਭੂਤਕਾਲ ਵਿੱਚ ਸ਼ੁਰੂ ਹੋਇਆ ਅਤੇ ਇਸ ਜੀਵਨ ਤੋਂ ਅੱਗੇ ਤੱਕ ਜਾਰੀ ਰਹੇਗਾ। ਤੁਸੀਂ ਅਤੇ ਮੈਂ ਇਸ ਲਈ ਅਸਤਿਤਵ ਵਿੱਚ ਹਾਂ ਕਿਉਂਕਿ ਪਰਮੇਸ਼ਵਰ ਨੇ ਇੰਜ ਚਾਹਿਆ। ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪਣੀ ਸ਼ਕਤੀ ਨਾਲ ਸਾਨੂੰ ਅਸਤਿਤਵ ਵਿੱਚ ਲਿਆਂਦਾ ਅਤੇ ਅਸੀਂ ਉਸ ਦੇ ਆਨੰਦ ਲਈ ਅਸਤਿਤਵ ਵਿੱਚ ਹਾਂ। ਪ੍ਰੇਰਿਤ ਯੂਹੰਨਾ ਨੂੰ ਸਵਰਗ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੇ ਚੌਵੀ ਬਜ਼ੁਰਗਾਂ ਨੂੰ ਪਰਮੇਸ਼ਵਰ ਦੀ ਉਪਾਸਨਾ ਕਰਦੇ ਹੋਏ ਇਹ ਕਹਿੰਦੇ ਸੁਣਿਆ, ਹੇ ਸਾਡੇ ਪ੍ਰਭੂ ਅਤੇ ਪਰਮੇਸ਼ਵਰ, ਤੂੰ ਮਹਿਮਾ, ਆਦਰ ਅਤੇ ਸ਼ਕਤੀ ਦੇ ਯੋਗ ਹੈ, ਕਿਉਂਕਿ ਤੂੰ ਸਭ ਕੁਝ ਰਚਿਆ ਹੈ ਅਤੇ ਤੇਰੀ ਹੀ ਇੱਛਾ ਨਾਲ ਉਹ ਅਸਤਿਤਵ ਵਿੱਚ ਆਇਆ ਅਤੇ ਰਚਿਆ ਗਿਆ, ਜਿਸ ਤਰ੍ਹਾਂ ਅਸੀਂ ਪ੍ਰਕਾਸ਼ਿਤ ਵਾਕਿਆ ਅਧਿਆਇ ਚਾਰ ਆਇਤ ਗਿਆਰਾਂ ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਨੇ ਸਾਨੂੰ ਕਿਸੇ ਉਦੇਸ਼ ਲਈ ਅਸਤਿਤਵ ਵਿੱਚ ਲਿਆਂਦਾ ਹੈ। ਉਹ ਅਜਿਹੇ ਪੁੱਤਰ ਅਤੇ ਧੀਆਂ ਚਾਹੁੰਦਾ ਹੈ ਜੋ ਉਸ ਦੀ ਮਹਿਮਾ ਕਰਨ। ਇਹ ਮਨੁੱਖ ਲਈ ਸੱਚੇ ਆਨੰਦ ਅਤੇ ਪੂਰੀ ਤ੍ਰਿਪਤੀ ਦਾ ਇਕੱਲਾ ਸਥਾਨ ਹੈ, ਪਰਮੇਸ਼ਵਰ ਦੀ ਮਹਿਮਾ ਕਰਨਾ। ਜਦੋਂ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ, ਉਸ ਨੇ ਇੱਕ ਪੁੱਤਰ ਬਣਾਇਆ ਅਤੇ ਆਦਮ ਵਿੱਚ ਹੀ ਪੁੱਤਰਾਂ ਦੀ ਇੱਕ ਵੰਸ਼ਾਵਲੀ ਬਣਾਈ, ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਤਿੰਨ ਆਇਤ ਅਠੱਤੀ, ਉਤਪਤੀ ਅਧਿਆਇ ਪੰਜ ਆਇਤ ਇੱਕ ਤੋਂ ਲੈ ਕੇ ਦੋ ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਨੇ ਤੁਹਾਨੂੰ ਅਤੇ ਮੈਨੂੰ ਆਦਮ ਵਿੱਚ ਸੰਭਾਵਨਾਤਮਕ ਤੌਰ ਤੇ ਰਚਿਆ। ਆਪਣੀ ਸਰਬ ਗਿਆਨਤਾ ਵਿੱਚ ਪਰਮੇਸ਼ਵਰ ਨੇ ਤੁਹਾਨੂੰ ਤੁਹਾਡੇ ਅਸਤਿਤਵ ਵਿੱਚ ਆਉਣ ਤੋਂ ਪਹਿਲਾਂ ਹੀ ਜਾਣਦਾ ਜਾਣਿਆ। ਤੁਹਾਡੇ ਬਾਰੇ ਪਰਮੇਸ਼ਵਰ ਦਾ ਪਹਿਲਾ ਘੋਸ਼ਿਤ ਵਚਨ ਇਹ ਸੀ ਕਿ ਬਹੁਤ ਚੰਗਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਉਤਪਤੀ ਅਧਿਆਇ ਇੱਕ ਆਇਤ ਇਕੱਤੀ ਵਿੱਚ ਲਿਖਿਆ ਹੈ, ਤੇ ਪਰਮੇਸ਼ਵਰ ਨੇ ਜੋ ਕੁਝ ਬਣਾਇਆ ਸੀ ਉਸ ਸਭ ਉੱਤੇ ਨਜ਼ਰ ਮਾਰੀ ਅਤੇ ਵੇਖੋ, ਉਹ ਬਹੁਤ ਹੀ ਚੰਗਾ ਸੀ, ਉਚਿਤ, ਮਨੋਹਰ ਅਤੇ ਉਸ ਨੇ ਪੂਰੀ ਪੂਰੀ ਤਰ੍ਹਾਂ ਸਵੀਕਾਰ ਕੀਤਾ। ਆਪਣੀ ਸਰਵਗਿਆਨਤਾ ਵਿੱਚ ਪਰਮੇਸ਼ਰ ਤੁਹਾਨੂੰ ਇੱਕ ਸਿੱਧ ਰੂਪ ਵਿੱਚ ਸੰਭਾਵਨਤ ਤੌਰ ਤੇ ਜਾਣਦਾ ਹੈ। ਅਸੀਂ ਕਦੇ ਵੀ ਪਰਮੇਸ਼ਵਰ ਦੀ ਸਿਰਜਣਾ ਹੋਣਾ ਨਹੀਂ ਛੱਡ ਸਕਦੇ, ਪਰ ਅਸੀਂ ਸਭ ਭਟਕ ਗਏ ਹਾਂ। ਜਿਸ ਤਰ੍ਹਾਂ ਯਸ਼ਾਇਆ ਅਧਿਆਇ ਤਰਵੰਜਾ ਆਇਤ ਛੇ ਵਿੱਚ ਲਿਖਿਆ ਹੈ, ਅਸੀਂ ਸਭ ਭੇਡਾਂ ਵਾਂਗ ਭਟਕ ਗਏ ਹਾਂ। ਅਸੀਂ ਹਰ ਇੱਕ ਨੇ ਆਪਣੇ ਆਪਣੇ ਰਾਹ ਨੂੰ ਅਪਣਾ ਲਿਆ ਹੈ। ਯੀਸ਼ੂ ਗੁਆਚੇ ਹੋਇਆਂ ਨੂੰ ਲੱਭਣ ਅਤੇ ਬਚਾਉਣ ਆਏ, ਉਹਨਾਂ ਮਨੁੱਖਾਂ ਨੂੰ ਜੋ ਪਾਪ ਅਤੇ ਬਗਾਵਤ ਦੇ ਕਾਰਨ ਆਪਣੇ ਸਿਰਜੇ ਹੋਏ ਉਦੇਸ਼ ਤੋਂ ਭਟਕ ਗਏ ਸਨ, ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਉੱਨੀ ਆਇਤ ਦਸ ਵਿੱਚ ਪੜ੍ਹਦੇ ਹਾਂ। ਪਰ ਯੀਸ਼ੂ ਦੇ ਦੁਆਰਾ ਅਸੀਂ ਆਪਣੇ ਵਿਸ਼ਵਾਸਯੋਗ ਸਿਰਜਣਹਾਰ ਕੋਲ ਮੁੜ ਵਾਪਸ ਲਿਆਂਦੇ ਜਾ ਸਕਦੇ ਹਾਂ। ਇਸ ਸਥਾਨ ਉੱਤੇ ਮੈਨੂੰ ਇੱਕ ਗੱਲ ਸਪਸ਼ਟ ਕਰਨੀ ਜ਼ਰੂਰੀ ਹੈ। ਜਦੋਂ ਬਾਈਬਲ ਮਹਿਮਾਕ੍ਰਿਤ ਹੋਣਾ ਜਾਂ ਮਸੀਹ ਦੀ ਸਮਾਨਤਾ ਵਿੱਚ ਢਲਣ ਦੀ ਗੱਲ ਕਰਦੀ ਹੈ, ਤਾਂ ਇਸ ਦਾ ਅਰਥ ਇਹ ਨਹੀਂ ਹੁੰਦਾ ਕਿ ਤੁਸੀਂ ਅਤੇ ਮੈਂ ਆਪਣੇ ਯਤਨਾਂ ਨਾਲ ਬਿਹਤਰ ਲੋਕ ਬਣਨ ਦੀ ਕੋਸ਼ਿਸ਼ ਕਰੀਏ। ਮਹਿਮਾਕਰਨ ਅਲੌਕਿਕ ਹੈ। ਉੱਧਾਰ ਵਿੱਚ ਪਰਮੇਸ਼ਵਰ ਦਾ ਉਦੇਸ਼ ਇਹ ਹੈ ਕਿ ਜੋ ਲੋਕ ਉਸ ਉੱਤੇ ਵਿਸ਼ਵਾਸ ਕਰਦੇ ਹਨ, ਉਹਨਾਂ ਨੂੰ ਉਸ ਮਹਿਮਾ ਦੇ ਪਦ ਵਿੱਚ ਮੁੜ ਸਥਾਪਿਤ ਕੀਤਾ ਜਾਵੇ ਜੋ ਉਸ ਨੇ ਆਪਣੇ ਪੁੱਤਰਾਂ ਅਤੇ ਧੀਆਂ ਲਈ ਆਰੰਭ ਤੋਂ ਹੀ ਨਿਰਧਾਰਿਤ ਕੀਤਾ ਸੀ। ਉੱਧਾਰ, ਛੁਟਕਾਰਾ, ਮਨੁੱਖੀ ਸੁਭਾਅ ਦੀ ਪੂਰੀ ਬਹਾਲੀ ਅਤੇ ਰੂਪਾਂਤਰਨ ਹੈ, ਪਵਿੱਤਰ ਆਤਮਾ ਦੀ ਸ਼ਕਤੀ ਨਾਲ ਯੀਸ਼ੂ ਦੀ ਬਲੀਦਾਨੀ ਮੌਤ ਦੇ ਆਧਾਰ ਉੱਤੇ। ਇਹ ਪੂਰੀ ਤਰ੍ਹਾਂ ਅਲੌਕਿਕ ਹੈ। ਜਦੋਂ ਪਹਿਲੇ ਮਨੁੱਖ ਆਦਮ ਨੇ ਪਰਮੇਸ਼ਵਰ ਦੀ ਰਾਹ ਦੀ ਥਾਂ ਆਪਣਾ ਰਾਹ ਚੁਣ ਕੇ ਭਟਕਣ ਦਾ ਫੈਸਲਾ ਕੀਤਾ, ਤਾਂ ਉਹ ਪੂਰੀ ਮਨੁੱਖਤਾ ਨੂੰ ਪਾਪ, ਭ੍ਰਸ਼ਟਤਾ ਅਤੇ ਮੌਤ ਦੇ ਸੂਰਾਂ ਦੇ ਬਾੜੇ ਵਿੱਚ ਲੈ ਗਿਆ। ਉਸੇ ਪਲ ਪਰਮੇਸ਼ਵਰ ਨੇ ਉਸ ਨੁਕਸਾਨ ਨੂੰ ਠੀਕ ਕਰਨ ਅਤੇ ਯੀਸ਼ੂ ਦੇ ਦੁਆਰਾ ਆਪਣੇ ਪਰਿਵਾਰ ਅਤੇ ਆਪਣੇ ਪਰਿਵਾਰ ਦੇ ਘਰ ਨੂੰ ਮੁੜ ਪ੍ਰਾਪਤ ਕਰਨ ਦੀ ਆਪਣੀ ਯੋਜਨਾ ਨੂੰ ਪ੍ਰਗਟ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰਮੇਸ਼ਵਰ ਨੇ ਇਹ ਵਾਅਦਾ ਕੀਤਾ ਕਿ ਇੱਕ ਇਸਤਰੀ ਦਾ ਵੰਸ਼ ਆਵੇਗਾ ਜੋ ਪਾਪ, ਭ੍ਰਸ਼ਟਤਾ ਅਤੇ ਮੌਤ ਦੀ ਸ਼ਕਤੀ ਨੂੰ ਤੋੜ ਦੇਵੇਗਾ। ਉਹ ਵੰਸ਼ ਯੀਸ਼ੂ ਹੈ ਅਤੇ ਉਹ ਇਸਤਰੀ ਮਰੀਅਮ ਹੈ, ਜਿਵੇਂ ਅਸੀਂ ਪੜ੍ਹਦੇ ਹਾਂ ਉਤਪਤੀ ਅਧਿਆਇ ਤਿੰਨ ਆਇਤ ਪੰਦਰਾਂ ਵਿੱਚ, ਗਲਾਤੀਆਂ ਅਧਿਆਇ ਤਿੰਨ ਆਇਤ ਸੋਲਾਂ ਵਿੱਚ, ਮੱਤੀ ਅਧਿਆਇ ਇੱਕ ਆਇਤ ਅਠਾਰਾਂ ਵਿੱਚ। ਜਦੋਂ ਪਰਮੇਸ਼ਵਰ ਨੇ ਇਹ ਪ੍ਰਤਿ ਪ੍ਰਤੀਗਿਆ ਕੀਤੀ, ਉਸਨੇ ਜਦੋਂ ਇਹ ਵਾਅਦਾ ਕੀਤਾ, ਉਸ ਵੇਲੇ ਸਿਰਫ ਉਹੀ ਜਾਣਦਾ ਸੀ ਕਿ ਉਹ ਕੀ ਕਰਨ ਜਾ ਰਿਹਾ ਹੈ। ਇੱਕ ਕੁਆਰੀ ਦੇ ਗਰਭ ਵਿੱਚ ਦੇਹਧਾਰੀ ਹੋਣਾ, ਪਾਪ ਲਈ ਬਲੀਦਾਨ ਵਜੋਂ ਮਰਨਾ ਅਤੇ ਫਿਰ ਆਪਣੇ ਆਤਮਾ ਦੇ ਦੁਆਰਾ ਉਹਨਾਂ ਸਭਾਂ ਵਿੱਚ ਵਾਸ ਕਰਨਾ ਜੋ ਉਸ ਉੱਤੇ ਵਿਸ਼ਵਾਸ ਕਰਨਗੇ। ਸਦੀਆਂ ਦੇ ਪ੍ਰਭਾਵ ਵਿੱਚ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪਣੇ ਪ੍ਰੇਰਿਤ ਪਵਿੱਤਰ ਸ਼ਾਸਤਰ ਪੁਰਾਣੇ ਨੇਮ ਦੇ ਪੰਨਿਆਂ ਵਿੱਚ ਆਪਣੀ ਯੋਜਨਾ ਦੇ ਵੱਖ-ਵੱਖ ਪੱਖਾਂ ਨੂੰ ਕ੍ਰਮਵਾਰ ਪ੍ਰਗਟ ਕੀਤਾ, ਜਦ ਤੱਕ ਉਸ ਦੀ ਪੂਰੀ ਅਭਿਵਿਅਕਤੀ ਯੀਸ਼ੂ ਵਿੱਚ ਅਤੇ ਯੀਸ਼ੂ ਦੇ ਦੁਆਰਾ ਨਾ ਹੋ ਗਈ। ਪ੍ਰੇਰਿਤ ਪਤਰਸ ਨੇ ਲਿਖਿਆ, ਪਹਿਲਾ ਪਤਰਸ ਅਧਿਆਇ ਇੱਕ ਆਇਤ ਦਸ ਵਿੱਚ ਅਸੀਂ ਪੜ੍ਹਦੇ ਹਾਂ, ਇਸ ਉੱਧਾਰ ਦੇ ਵਿਸ਼ੇ ਵਿੱਚ ਭਵਿੱਖਵਕਤਾ ਨੇ ਖੋਜ ਅਤੇ ਪੜਤਾਲ ਕੀਤੀ।
ਉਹਨਾਂ ਨੇ ਉਸ ਕਿਰਪਾ ਬਾਰੇ ਭਵਿੱਖਬਾਣੀ ਕੀਤੀ ਜੋ ਤੁਹਾਡੇ ਲਈ ਨਿਰਧਾਰਿਤ ਸੀ, ਹਾਲਾਂਕਿ ਉਹ ਇਹ ਸਮਝਣ ਦੀ ਕੋਸ਼ਿਸ਼ ਕਰਦੇ ਰਹੇ ਕਿ ਮਸੀਹ ਦਾ ਆਤਮਾ ਜੋ ਉਹਨਾਂ ਵਿੱਚ ਸੀ, ਮਸੀਹ ਦੇ ਦੁੱਖਾਂ ਅਤੇ ਉਸ ਤੋਂ ਬਾਅਦ ਆਉਣ ਵਾਲੀ ਮਹਾਨ ਮਹਿਮਾ ਬਾਰੇ ਪਹਿਲਾਂ ਤੋਂ ਹੀ ਸੰਕੇਤ ਕਰ ਰਿਹਾ ਸੀ। ਉਹਨਾਂ ਨੂੰ ਇਹ ਦੱਸਿਆ ਗਿਆ ਸੀ ਕਿ ਇਹ ਗੱਲਾਂ ਉਹਨਾਂ ਦੇ ਸਮੇਂ ਵਿੱਚ ਨਹੀਂ, ਪਰ ਬਹੁਤ ਸਾਲਾਂ ਬਾਅਦ ਪੂਰੀਆਂ ਹੋਣਗੀਆਂ। ਪ੍ਰੇਰਿਤ ਪੌਲੁਸ ਨੇ ਲਿਖਿਆ, ਪਹਿਲਾ ਕੁਰਿੰਥੀਆਂ ਅਧਿਆਇ ਦੋ ਆਇਤ ਸੱਤ ਵਿੱਚ ਅਸੀਂ ਪੜ੍ਹਦੇ ਹਾਂ, ਅਸੀਂ ਪਰਮੇਸ਼ਵਰ ਦੇ ਉਸ ਗੁਪਤ ਅਤੇ ਲੁਕੇ ਗਿਆਨ ਦੀ ਗੱਲ ਕਰਦੇ ਹਾਂ, ਜਿਸ ਨੂੰ ਪਰਮੇਸ਼ਵਰ ਨੇ ਸੰਸਾਰ ਦੀ ਉਤਪਤੀ ਤੋਂ ਪਹਿਲਾਂ ਸਾਡੀ ਮਹਿਮਾ ਲਈ ਨਿਰਧਾਰਿਤ ਕੀਤਾ ਸੀ। ਇਸ ਸੰਸਾਰ ਦੇ ਸ਼ਾਸਕਾਂ ਵਿੱਚੋਂ ਕਿਸੇ ਨੇ ਵੀ ਇਸ ਨੂੰ ਨਹੀਂ ਸਮਝਿਆ, ਕਿਉਂਕਿ ਜੋ ਸਮਝ ਲੈਂਦੇ ਤਾਂ ਮਹਿਮਾ ਦੇ ਪ੍ਰਭੂ ਨੂੰ ਸਲੀਬ ਉੱਤੇ ਨਾ ਚੜ੍ਹਾਉਂਦੇ। ਪੌਲੁਸ ਨੇ ਆਪਣੇ ਆਪ ਨੂੰ ਅਤੇ ਆਪਣੇ ਉਹਨਾਂ ਸਹਿਯੋਗੀਆਂ ਨੂੰ ਜੋ ਯੀਸ਼ੂ ਮਸੀਹ ਦਾ ਸੁਸਮਾਚਾਰ ਪ੍ਰਚਾਰ ਕਰਦੇ ਸਨ, ਮਸੀਹ ਦੇ ਸੇਵਕ ਅਤੇ ਪਰਮੇਸ਼ਵਰ ਦੇ ਭੇਤਾਂ ਦੇ ਭੰਡਾਰੀ ਕਿਹਾ। ਪਹਿਲਾ ਕੁਰਿੰਥੀਆਂ ਅਧਿਆਇ ਚਾਰ ਆਇਤ ਇੱਕ ਵਿੱਚ ਲਿਖਿਆ ਹੈ, ਭੇਤ ਦਾ ਅਰਥ ਹੈ ਪਰਮੇਸ਼ਵਰ ਦੀ ਯੋਜਨਾ ਅਤੇ ਉਦੇਸ਼ ਦਾ ਉਹ ਹਿੱਸਾ ਜੋ ਉਸ ਸਮੇਂ ਤੱਕ ਪ੍ਰਗਟ ਨਹੀਂ ਹੋਇਆ ਸੀ। ਪੌਲੁਸ ਨੇ ਉਸ ਨੂੰ ਪੂਰੀ ਯੋਜਨਾ ਦਾ ਪ੍ਰਚਾਰ ਕੀਤਾ। ਧਿਆਨ ਕਰੋ ਕਿ ਪੌਲੁਸ ਨੇ ਅਫਸੀਆਂ ਦੇ ਸ਼ਹਿਰ ਕੁਲੁੱਸੇ ਵਿੱਚ ਰਹਿੰਦੇ ਮਸੀਹੀਆਂ ਨੂੰ ਲਿਖੀ ਆਪਣੀ ਪੱਤਰੀ ਵਿੱਚ ਲਿਖਿਆ। ਉਸ ਵੇਲੇ ਪੌਲੁਸ ਰੋਮ ਵਿੱਚ ਸੁਸਮਾਚਾਰ ਦੇ ਪ੍ਰਚਾਰ ਦੇ ਕਾਰਨ ਕੈਦ ਵਿੱਚ ਸੀ ਅਤੇ ਸੰਭਾਵਿਤ ਮੌਤ ਦਾ ਸਾਹਮਣਾ ਕਰ ਰਿਹਾ ਸੀ। ਕੁਲੁੱਸੇ ਅਧਿਆਇ ਇੱਕ ਆਇਤ ਚੌਵੀ ਤੋਂ ਲੈ ਕੇ ਅਸੀਂ ਸਤਾਈ ਵਿੱਚ ਪੜ੍ਹ ਸਕਦੇ ਹਾਂ। ਮੈਂ ਤੁਹਾਡੇ ਲਈ ਦੁੱਖ ਸਹਿਣ ਵਿੱਚ ਖੁਸ਼ ਹਾਂ। ਪਰਮੇਸ਼ਵਰ ਦੀ ਯੋਜਨਾ ਇਹ ਸੀ ਕਿ ਮੈਨੂੰ ਉਸ ਦੀ ਕਲੀਸਿਯਾ ਦਾ ਸੇਵਕ ਠਹਿਰਾਇਆ ਜਾਵੇ ਅਤੇ ਤੁਹਾਨੂੰ ਉਸ ਦਾ ਪੂਰਾ ਸੰਦੇਸ਼ ਸੁਣਾਉਣ ਲਈ ਭੇਜਿਆ ਜਾਵੇ, ਜਿਸ ਤਰ੍ਹਾਂ ਅਸੀਂ ਆਇਤ ਚੌਵੀ ਅਤੇ ਪੱਚੀ ਵਿੱਚ ਪੜ੍ਹਦੇ ਹਾਂ। ਉਹ ਭੇਤ ਜੋ ਯੁੱਗਾਂ ਅਤੇ ਪੀੜ੍ਹੀਆਂ ਤੋਂ ਸੁਰਗਦੂਤਾਂ ਅਤੇ ਮਨੁੱਖਾਂ ਤੋਂ ਲੁਕਾਇਆ ਰਿਹਾ, ਪਰ ਹੁਣ ਉਸ ਦੇ ਪਵਿੱਤਰ ਲੋਕਾਂ ਉੱਤੇ ਪ੍ਰਗਟ ਕੀਤਾ ਗਿਆ ਹੈ। ਉਹ ਭੇਤ ਇਹ ਹੈ ਕਿ ਮਸੀਹ ਤੁਹਾਡੇ ਵਿੱਚ ਵਸਦਾ ਹੈ ਅਤੇ ਉਹੀ ਪਰਮੇਸ਼ਵਰ ਦੀ ਮਹਿਮਾ ਵਿੱਚ ਸਾਂਝੀ ਹੋਣ ਦੀ ਤੁਹਾਡੀ ਆਸ ਹੈ, ਅਰਥਾਤ ਤੁਹਾਡੇ ਵਿੱਚ ਮਸੀਹ, ਤੁਹਾਡੇ ਮਹਿਮਾ ਕਰਨ ਦੀ ਆਸ। ਪੌਲੁਸ ਨੇ ਕੇਵਲ ਅੱਗੇ ਆਉਣ ਵਾਲੀ ਮਹਿਮਾ ਦਾ ਪ੍ਰਚਾਰ ਹੀ ਨਹੀਂ ਕੀਤਾ, ਉਹ ਉਸ ਜਾਗਰੂਕਤਾ ਦੇ ਨਾਲ ਜੀਵਿਆ ਸੀ। ਉਹ ਇਸ ਸੱਚਾਈ ਪ੍ਰਤੀ ਸੁਚੇਤ ਸੀ ਕਿ ਪਰਮੇਸ਼ਵਰ ਦੀ ਮਹਿਮਾਕ੍ਰਿਤ ਪੁੱਤਰਾਂ ਤੇ ਧੀਆਂ ਦੇ ਪਰਿਵਾਰ ਦੀ ਯੋਜਨਾ ਨਿਸ਼ਚਿਤ ਤੌਰ ਤੇ ਪੂਰੀ ਹੋਵੇਗੀ ਅਤੇ ਆਉਣ ਵਾਲੇ ਜੀਵਨ ਵਿੱਚ ਅਸੀਂ ਪੂਰੀ ਤਰ੍ਹਾਂ ਉਸ ਵਿੱਚ ਮੁੜ ਸਥਾਪਿਤ ਕੀਤੇ ਜਾਵਾਂਗੇ, ਜਿਸ ਲਈ ਸਾਨੂੰ ਬਣਾਇਆ ਗਿਆ ਸੀ। ਪਰਮੇਸ਼ਵਰ ਦੀ ਮਹਿਮਾ ਉਸ ਦੇ ਵਿਅਕਤਿਤਵ ਜਾਂ ਉਸ ਦੀ ਸ਼ਕਤੀ ਦਾ ਉਹ ਪ੍ਰਗਟ ਰੂਪ ਹੈ ਜਿਸ ਤਰੀਕੇ ਨਾਲ ਉਹ ਆਪਣੇ ਆਪ ਨੂੰ ਪ੍ਰਗਟ ਕਰਨਾ ਚਾਹੁੰਦਾ ਹੈ। ਪੁਰਾਣੇ ਨੇਮ ਵਿੱਚ ਅਸੀਂ ਪੜ੍ਹਦੇ ਹਾਂ ਕਿ ਪਰਮੇਸ਼ਵਰ ਦੀ ਦ੍ਰਿਸ਼ਯ ਮਹਿਮਾ, ਅਰਥਾਤ ਖੁਦ ਪਰਮੇਸ਼ਵਰ, ਮਿਲਾਪ ਵਾਲੇ ਤੰਬੂ ਅਤੇ ਮੰਦਰ ਦੋਵਾਂ ਵਿੱਚ ਭਰ ਗਈ ਸੀ, ਜਿਸ ਤਰ੍ਹਾਂ ਨਿਰਗਮਨ ਅਧਿਆਇ ਚਾਲੀ ਆਇਤ ਚੌਂਤੀ ਵਿੱਚ, ਦੂਸਰਾ ਇਤਿਹਾਸ ਅਧਿਆਇ ਪੰਜ ਆਇਤ ਤੇਰਾਂ ਵਿੱਚ ਅਸੀਂ ਪੜ੍ਹਦੇ ਹਾਂ। ਇਹ ਵਿਸ਼ੇ ਕਿਸੇ ਹੋਰ ਦਿਨ ਦੀਆਂ ਸਿੱਖਿਆਵਾਂ ਲਈ ਹਨ।
ਹੁਣ ਸਾਡੇ ਲਈ ਮੁੱਖ ਗੱਲ ਇਹ ਹੈ, ਇਹ ਘਟਨਾਵਾਂ ਇਸ ਗੱਲ ਦਾ ਚਿੱਤਰ ਸਨ ਕਿ ਪਰਮੇਸ਼ਵਰ ਉਸ ਦੇ ਪਰਮੇਸ਼ਵਰ ਉੱਧਾਰ ਦੇ ਰਾਹੀਂ ਕੀ ਕਰਨਾ ਚਾਹੁੰਦਾ ਸੀ, ਕਿ ਉਹ ਮਨੁੱਖ ਲਈ ਰਾਹ ਖੋਲ੍ਹੇ ਤਾਂ ਜੋ ਉਹ ਉਸ ਦੇ ਆਤਮਾ ਨਾਲ ਭਰ ਜਾਣ ਅਤੇ ਫਿਰ ਉਸ ਦੇ ਨੈਤਿਕ ਸੁਭਾਅ ਨੂੰ ਪ੍ਰਗਟ ਅਤੇ ਵਿਅਕਤ ਵਿਅਕਤ ਕਰਕੇ ਉਸ ਦੀ ਮਹਿਮਾ ਕਰਨ। ਪਹਿਲਾ ਕੁਰਿੰਥੀ ਅਧਿਆਇ ਛੇ ਆਇਤ ਉੱਨੀ ਵਿੱਚ ਲਿਖਿਆ ਹੈ ਕਿ ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਹੈ ਜੋ ਤੁਹਾਡੇ ਵਿੱਚ ਵਸਦਾ ਹੈ ਅਤੇ ਜੋ ਤੁਸੀਂ ਪਰਮੇਸ਼ਰ ਤੋਂ ਪਾਇਆ ਹੈ, ਅਤੇ ਤੁਸੀਂ ਆਪਣੇ ਹੀ ਨਹੀਂ ਹੋ, ਕਿਉਂਕਿ ਤੁਹਾਨੂੰ ਕੀਮਤ ਦੇ ਕੇ ਮੁੱਲ ਲਿਆ ਗਿਆ ਹੈ। ਇਸ ਕਰਕੇ ਆਪਣੇ ਸਰੀਰ ਅਤੇ ਆਪਣੇ ਆਤਮਾ ਦੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਕਰੋ ਜੋ ਪਰਮੇਸ਼ਵਰ ਦੇ ਹੀ ਹਨ। ਇਹ ਅਲੌਕਿਕ ਹੈ। ਇਹ ਸਿਰਫ ਸਾਡਾ ਬਿਹਤਰ ਇਨਸਾਨ ਬਣਨ ਦਾ ਯਤਨ ਨਹੀਂ ਹੈ, ਪਰ ਪਰਮੇਸ਼ਵਰ ਦਾ ਖੁਦ ਸਾਡੇ ਅੰਦਰ ਸਾਡੇ ਦੁਆਰਾ ਪ੍ਰਗਟ ਹੋਣਾ ਹੈ। ਅਸੀਂ ਪਰਮੇਸ਼ਵਰ ਦੀ ਮਹਿਮਾ ਤਦ ਕਰਦੇ ਹਾਂ ਜਦੋਂ ਅੰਦਰ ਵਸਣ ਵਾਲੇ ਆਤਮਾ ਦੀ ਸ਼ਕਤੀ ਨਾਲ ਪਰਮੇਸ਼ਵਰ ਦੇ ਸੁਭਾਅ ਨੂੰ ਪ੍ਰਗਟ ਅਤੇ ਵਿਅਕਤ ਕਰਦੇ ਹਾਂ। ਜਦੋਂ ਅਸੀਂ ਪਰਮੇਸ਼ਵਰ ਦੇ ਲਿਖੇ ਹੋਏ ਵਚਨ ਨੂੰ ਪੜ੍ਹਦੇ, ਉਸ ਦੀ ਆਗਿਆਕਾਰਿਤਾ ਕਰਦੇ ਹਾਂ, ਤਦ ਪਵਿੱਤਰ ਆਤਮਾ ਸਾਡੇ ਨਾਲ ਮਿਲ ਕੇ ਸਾਡੇ ਅੰਦਰ ਬਦਲਾਅ ਅਤੇ ਰੂਪਾਂਤਰਨ ਪੈਦਾ ਕਰਦਾ ਹੈ। ਦੂਸਰਾ ਕੁਰਿੰਥੀ ਅਧਿਆਇ ਤਿੰਨ ਆਇਤ ਅਠਾਰਾਂ ਵਿੱਚ ਲਿਖਿਆ ਹੈ, ਅਤੇ ਅਸੀਂ ਸਭ ਖੁੱਲ੍ਹੇ ਚਿਹਰੇ ਨਾਲ ਪਰਮੇਸ਼ਵਰ ਦੇ ਵਚਨ ਵਿੱਚ ਦਰਪਣ ਵਾਂਗੂ ਪ੍ਰਭੂ ਦੀ ਮਹਿਮਾ ਨੂੰ ਨਿਹਾਰਦੇ ਹੋਏ ਲਗਾਤਾਰ ਉਸੇ ਸਰੂਪ ਵਿੱਚ ਬਦਲਦੇ ਜਾਂਦੇ ਹਾਂ, ਇੱਕ ਮਹਿਮਾ ਤੋਂ ਦੂਜੀ ਮਹਿਮਾ ਤੱਕ, ਅਤੇ ਇਹ ਪ੍ਰਭੂ ਵੱਲੋਂ ਹੁੰਦਾ ਹੈ ਜੋ ਆਤਮਾ ਹੈ। ਪੌਲੁਸ ਇਸ ਜਾਗਰੂਕਤਾ ਦੇ ਨਾਲ ਜੀਵਿਆ ਕਿ ਉਸ ਦੇ ਅੰਦਰ ਵਸਣ ਵਾਲੀ ਮਹਿਮਾ ਪਵਿੱਤਰ ਆਤਮਾ ਉਸ ਨੂੰ ਯੀਸ਼ੂ ਦੇ ਸਮਾਨ ਜੀਵਨ ਜੀਣ ਵਿੱਚ ਸਹਾਇਤਾ ਕਰਦੀ ਹੈ। ਧਿਆਨ ਕਰੋ ਕਿ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ ਪੌਲੁਸ ਨੇ ਆਪਣੇ ਬਾਰੇ ਕੀ ਕਿਹਾ ਅਤੇ ਵਿਸ਼ਵਾਸੀਆਂ ਦੇ ਆਚਰਣ ਬਾਰੇ ਉਸ ਨੇ ਕਿਵੇਂ ਪ੍ਰਾਰਥਨਾ ਕੀਤੀ ਅਤੇ ਉਹਨਾਂ ਨੂੰ ਹੌਸਲਾ ਦਿੱਤਾ। ਰੋਮੀਓ ਅਧਿਆਇ ਛੇ ਆਇਤ ਚਾਰ ਵਿੱਚ ਲਿਖਿਆ ਹੈ, ਇਸ ਲਈ ਅਸੀਂ ਬਪਤਿਸਮਾ ਦੇ ਰਾਹੀਂ ਉਸ ਦੇ ਨਾਲ ਮੌਤ ਵਿੱਚ ਦੱਬੇ ਗਏ, ਤਾਂ ਜੋ ਜਿਵੇਂ ਮਸੀਹ ਪਿਤਾ ਦੀ ਮਹਿਮਾ ਦੇ ਦੁਆਰਾ ਮਰੇ ਹੋਇਆਂ ਵਿੱਚੋਂ ਜਿਉਂਦਾ ਕੀਤਾ ਗਿਆ, ਉਸੇ ਤਰ੍ਹਾਂ ਅਸੀਂ ਵੀ ਨਵੇਂ ਜੀਵਨ ਵਿੱਚ ਚੱਲੀਏ। ਅਫੀਸੀਓ ਅਧਿਆਇ ਤਿੰਨ ਆਇਤ ਸੋਲਾਂ ਵਿੱਚ ਲਿਖਿਆ ਹੈ ਕਿ ਉਹ ਆਪਣੀ ਮਹਿਮਾ ਦੇ ਧਨ ਦੇ ਅਨੁਸਾਰ ਤੁਹਾਨੂੰ ਇਹ ਕਿਰਪਾ ਦੇਵੇ ਕਿ ਤੁਸੀਂ ਉਸ ਦੇ ਆਤਮਾ ਦੇ ਦੁਆਰਾ ਆਪਣੇ ਅੰਦਰਲੇ ਮਨੁੱਖ ਵਿੱਚ ਸ਼ਕਤੀ ਨਾਲ ਬਲਵਾਨ ਅਤੇ ਦ੍ਰਿੜ ਕੀਤੇ ਜਾਓ। ਉਹ ਆਤਮਾ ਜੋ ਤੁਹਾਡੇ ਸਭ ਦੇ ਅੰਦਰਲੇ ਅਸਤਿਤਵ ਅਤੇ ਵਿਅਕਤਿਤਵ ਵਿੱਚ ਵਸਦਾ ਹੈ। ਫਿਲਿੱਪੀਓ ਅਧਿਆਇ ਚਾਰ ਆਇਤ ਤੇਰਾਂ ਵਿੱਚ ਲਿਖਿਆ ਹੈ, ਮੈਂ ਮਸੀਹ ਵਿੱਚ ਜੋ ਮੈਨੂੰ ਸ਼ਕਤੀ ਦਿੰਦਾ ਹੈ ਸਭ ਕੁਝ ਕਰ ਸਕਦਾ ਹਾਂ, ਅਰਥਾਤ ਮੈਂ ਹਰ ਗੱਲ ਲਈ ਤਿਆਰ ਹਾਂ ਅਤੇ ਹਰ ਹਾਲਾਤ ਲਈ ਸਮਰੱਥ ਹਾਂ, ਉਸ ਦੇ ਦੁਆਰਾ ਜੋ ਮੇਰੇ ਅੰਦਰ ਸ਼ਕਤੀ ਭਰਦਾ ਹੈ। ਫਿਲਿੱਪੀਆਂ ਅਧਿਆਇ ਚਾਰ ਆਇਤ ਉੱਨੀ ਵਿੱਚ ਲਿਖਿਆ ਹੈ, ਅਤੇ ਮੇਰਾ ਪਰਮੇਸ਼ਵਰ ਮਸੀਹ ਯੀਸ਼ੂ ਵਿੱਚ ਆਪਣੀ ਮਹਿਮਾ ਦੇ ਧਨ ਦੇ ਅਨੁਸਾਰ ਤੁਹਾਡੀ ਹਰ ਇੱਕ ਲੋੜ ਨੂੰ ਪੂਰਾ ਕਰੇਗਾ।
ਕੁਲੁੱਸੀਆਂ ਅਧਿਆਇ ਇੱਕ ਆਇਤ ਗਿਆਰਾਂ ਵਿੱਚ ਲਿਖਿਆ ਹੈ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਪ੍ਰਭੂ ਦੇ ਯੋਗ ਚਾਲ ਚੱਲੋ, ਹਰ ਗੱਲ ਵਿੱਚ ਉਸ ਨੂੰ ਪ੍ਰਸੰਨ ਕਰੋ, ਹਰ ਇੱਕ ਭਲੇ ਕੰਮ ਵਿੱਚ ਫਲਵਾਨ ਬਣੋ ਅਤੇ ਪਰਮੇਸ਼ਵਰ ਦੀ ਪਛਾਣ ਵਿੱਚ ਵੱਧਦੇ ਜਾਓ, ਉਸ ਦੀ ਮਹਿਮਾਮਈ ਸ਼ਕਤੀ ਦੇ ਅਨੁਸਾਰ ਹਰ ਪ੍ਰਕਾਰ ਦੀ ਤਾਕਤ ਨਾਲ ਬਲਵਾਨ ਕੀਤੇ ਜਾਓ, ਤਾਂ ਜੋ ਤੁਸੀਂ ਹਰ ਪ੍ਰਕਾਰ ਦੀ ਸਹਿਣਸ਼ੀਲਤਾ ਅਤੇ ਧੀਰਜ ਨੂੰ ਆਨੰਦ ਦੇ ਨਾਲ ਧਾਰਨ ਕਰ ਸਕੋ। ਉੱਧਾਰ ਪਵਿੱਤਰ ਆਤਮਾ ਦੀ ਸ਼ਕਤੀ ਨਾਲ ਯਿਸੂ ਦੀ ਬਲੀਦਾਨੀ ਮੌਤ ਦੇ ਆਧਾਰ ਉੱਤੇ ਮਨੁੱਖੀ ਸੁਭਾਅ ਦੀ ਪੂਰੀ ਬਹਾਲੀ ਹੈ। ਇਹ ਰੂਪਾਂਤਰਨ ਸਾਨੂੰ ਸਾਡੇ ਮੰਜ਼ਿਲ ਵੱਲ ਮੁੜ ਲੈ ਆਉਂਦਾ ਹੈ, ਪਰਮੇਸ਼ਵਰ ਦੇ ਮਹਿਮਾਮਈ ਪੁੱਤਰਾਂ ਅਤੇ ਧੀਆਂ ਦੇ ਰੂਪ ਵਿੱਚ, ਅਤੇ ਇਹੀ ਸਾਡੇ ਅੰਦਰ ਅਤੇ ਇਸ ਸੰਸਾਰ ਵਿੱਚ ਮੌਜੂਦਾ ਟੁੱਟਣ ਦਾ ਹੱਲ ਹੈ। ਪਰਮੇਸ਼ਵਰ ਆਪਣੇ ਉਦੇਸ਼ ਨਿਸ਼ਚਿਤ ਤੌਰ ਤੇ ਪੂਰਾ ਕਰੇਗਾ। ਅਫਸੀਆਂ ਅਧਿਆਇ ਇੱਕ ਆਇਤ ਤੇਰਾਂ, ਇਸ ਦੇ ਵਿੱਚ ਲਿਖਿਆ ਹੈ, ਅਤੇ ਜਦੋਂ ਤੁਸੀਂ ਮਸੀਹ ਉੱਤੇ ਵਿਸ਼ਵਾਸ ਕੀਤਾ ਤਾਂ ਉਸ ਨੇ ਤੁਹਾਨੂੰ ਆਪਣੀ ਮੋਹਰ ਦਿੱਤੀ, ਪਵਿੱਤਰ ਆਤਮਾ ਦੇ ਕੇ, ਜਿਸ ਦੀ ਉਸ ਨੇ ਪਹਿਲੇ ਤੋਂ ਹੀ ਪ੍ਰਤੀਗਿਆ ਕੀਤੀ ਸੀ। ਇਹ ਆਤਮਾ ਇਸ ਗੱਲ ਦੀ ਗਰੰਟੀ ਹੈ ਕਿ ਪਰਮੇਸ਼ਵਰ ਸਾਨੂੰ ਉਹ ਸਭ ਕੁਝ ਦੇਵੇਗਾ ਜਿਸ ਦਾ ਉਸਨੇ ਵਾਅਦਾ ਕੀਤਾ ਹੈ, ਅਤੇ ਇਹ ਕਿ ਉਸ ਨੇ ਸਾਨੂੰ ਆਪਣੀ ਨਿੱਜ ਪ੍ਰਜਾ ਬਣਾਉਣ ਲਈ ਮੁੱਲ ਲਿਆ ਹੈ। ਫਿਲਿੱਪੀਆਂ ਅਧਿਆਇ ਇੱਕ ਆਇਤ ਛੇ ਵਿੱਚ ਲਿਖਿਆ, ਤੇ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਜਿਸ ਨੇ ਤੁਹਾਡੇ ਅੰਦਰ ਚੰਗਾ ਕੰਮ ਸ਼ੁਰੂ ਕੀਤਾ ਹੈ, ਉਹ ਉਸ ਨੂੰ ਉਸ ਦਿਨ ਤੱਕ ਪੂਰਾ ਕਰੇਗਾ ਜਦੋਂ ਮਸੀਹ ਯੀਸ਼ੂ ਮੁੜ ਆਵੇਗਾ। ਇਹ ਸਾਡੇ ਮਹਿਮਾਮਈ ਪਰਮੇਸ਼ਵਰ ਦੀ ਸਤੁਤੀ ਕਰਨ ਦਾ ਇੱਕ ਹੋਰ ਵੱਡਾ ਕਾਰਨ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।